ਹਾਂਜੀ, ਆਪਾਂ ਮੱਠੀਆਂ ਬਣਾਉਣ ਵਾਸਤੇ ਹੁਣ ਆਪਾਂ ਇੱਕ ਕੌਲਾ ਗੁੜ ਦਾ ਲੈ ਲਿਆ ਤੇ ਇੱਕ ਕੌਲਾ ਹੀ ਆਪਾਂ ਪਾਣੀ ਦਾ ਲਿਆ, ਥੋੜ੍ਹਾ ਜਿਹਾ ਆਪਾਂ ਘੱਟ ਲਿਆ, ਭਰ ਕੇ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਖੋਰ ਲੈਣਾ ਚੰਗੀ ਤਰ੍ਹਾਂ। ਇਹਨੂੰ ਖੋਰ ਕੇ ਚੰਗੀ ਤਰ੍ਹਾਂ ਜੀ ਫਿਰ ਆਪਾਂ ਠੰਡਾ ਹੋਣ ਲਈ ਰੱਖ ਦਿਆਂਗੇ ਇਹਨੂੰ, ਤੇ ਫਿਰ ਆਪਾਂ ਗੁੰਨਾਂਗੇ ਆਟਾ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਬਸ ਖੋਰਨ ਲਈ। ਆ ਲਓ, ਹੁਣ ਆਪਣਾ ਆਟਾ ਤਿਆਰ ਆ ਬਿਲਕੁਲ। ਹੁਣ ਆਪਾਂ ਤੁਹਾਨੂੰ ਮੱਠੀਆਂ ਕੱਟ ਕੇ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਪੇੜੇ ਕਰਾਂਗੇ, ਵੱਡੇ ਵੱਡੇ ਕਰਨੇ ਆ ਪੇੜੇ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਆਟਾ ਹੋਰ ਲਵਾਂਗੇ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਪੇੜਾ ਕਰਕੇ ਚੰਗੀ ਤਰ੍ਹਾਂ ਇਹਨੂੰ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਇੱਥੇ ਰੱਖੀ ਥੋੜ੍ਹਾ ਜਿਹਾ ਆਪਾਂ ਭਰਮਾ ਹੀ ਰੱਖਾਂਗੇ, ਫਿਰ ਵਧੀਆ ਬਣਦੀਆਂ। ਆ ਲਓ, ਹੁਣ ਆਪਾਂ ਰੋਟੀ ਵੇਲ ਲਈ। ਹੁਣ ਇਹਨੂੰ ਕੱਟਾਂਗੇ ਆਪਾਂ ਇਸ ਤਰ੍ਹਾਂ, ਇਹਦਾ ਅੱਧ ਲੈ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਸ ਤਰ੍ਹਾਂ ਕੱਟ ਦਾਂਗੇ। ਆਹ ਦੇਖੋ, ਕੱਟਾਂਗੇ, ਹੁਣ ਆਪਾਂ ਪਲੇਟ 'ਚ ਪਾ ਲਾਂਗੇ। ਹੁਣ ਆਪਾਂ ਤੁਹਾਨੂੰ ਇੱਕ ਪੇੜਾ ਹੋਰ ਕਰਕੇ ਤੇ ਹੋਰ ਡਿਜ਼ਾਈਨ ਬਣਾ ਕੇ ਦਿਖਾਉਂਦੇ ਆ। ਇਹ ਤਾਂ ਆਪਾਂ ਚੌਰਸ ਕੱਟ ਲਵਾਂ, ਇਹ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਹੁਣ ਆਪਾਂ ਇੱਕ ਰੋਟੀ ਹੋਰ ਵੇਲ ਲਈ ਪੇੜਾ ਕਰਕੇ। ਹੁਣ ਆਪਾਂ ਇਹਦੇ ਵਿੱਚ ਐਂ ਗਲਾਸ ਨਾਲ ਗੋਲ ਗੋਲ ਵੀ ਕੱਟ ਸਕਦੇ ਆ, ਜੇ ਕੋਈ ਕੌਲੀ ਹੈਗੀ ਆਪਣੇ ਘਰ, ਇਸ ਤਰ੍ਹਾਂ ਆਪਾਂ ਉਹਦੇ ਨਾਲ ਵੀ ਕੱਟ ਸਕਦੇ ਆ ਇਸ ਤਰ੍ਹਾਂ। ਬਸ ਇੰਨਾ ਇਹਦੇ ਵਿੱਚੋਂ ਦੋ ਤਿੰਨ ਕੀ ਬਣਦੀਆਂ, ਬਾਕੀ ਆਪਣਾ ਆਟਾ ਵੇਸਟ ਐਂ ਹੋ ਜਾਂਦਾ, ਫਿਰ ਉਹ ਆਪਾਂ ਨੂੰ ਦੁਬਾਰਾ ਕਰਨਾ ਪੈਂਦਾ ਪੇੜਾ। ਇਸ ਤਰ੍ਹਾਂ ਐਂ ਆਪਾਂ ਗੋਲ ਵੀ ਕੱਟ ਸਕਦੇ ਆ, ਉਹ ਆਪਣੀ ਇੱਛਾ ਹੈ, ਜਿਵੇਂ ਮਰਜ਼ੀ ਆਪਾਂ ਬਣਾ ਲਈਏ ਇਸ ਤਰ੍ਹਾਂ।
ਇਸ ਤਰ੍ਹਾਂ। ਤੇ ਆਹ ਬਸ ਆਪਾਂ ਨੂੰ ਦੁਬਾਰਾ ਕਰਨਾ ਪਊਗਾ ਪੇੜਾ। ਆਪਾਂ ਤੁਹਾਨੂੰ ਸਾਰੀਆਂ ਬਣਾ ਕੇ ਹੁਣ ਤੇ ਫਿਰ ਆਪਾਂ ਤੇਲ ਵਿੱਚ ਦੀ ਕੱਢਦੇ ਮੱਠੀਆਂ, ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਹੁਣ ਆਪਾਂ ਸਾਰੀਆਂ ਮੱਠੀਆਂ ਦੇਖੋ ਕੱਟ ਕੇ ਤਿਆਰ ਕਰ ਲਈਆਂ। ਹੁਣ ਆਪਾਂ ਤੇਲ ਵਿੱਚ ਪਾਵਾਂਗੇ ਇਹਨਾਂ ਨੂੰ। ਇਸ ਤਰ੍ਹਾਂ ਹੌਲੀ ਹੌਲੀ ਪਾਉਂਦੇ ਜਾਵਾਂਗੇ ਆਪਾਂ ਇਹਦੇ ਵਿੱਚ। ਤਰ੍ਹਾਂ ਵਿੱਚ ਹੀ ਆਪਾਂ ਗੋਲ ਪਾ ਦਿਆਂਗੇ, ਚੌਰਸ ਪਾ ਦਿਆਂਗੇ। ਤੇਲ ਆਪਣਾ ਗਰਮ ਹੋਇਆ ਵਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ ਵੀ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ ਜੀ। ਅੱਗੇ ਤੋਂ ਵੀ ਤੁਹਾਨੂੰ ਹੋਰ ਵੀਡੀਓ ਬਣਾ ਕੇ ਆਪਾਂ ਹੋਰ ਚੀਜ਼ਾਂ ਦੀਆਂ ਦਿਖਾ ਸਕੀਏ। ਇਸ ਤਰ੍ਹਾਂ ਆਪਾਂ ਹਲਕਾ ਹਲਕਾ ਜਿਹਾ ਹਿਲਾਵਾਂਗੇ ਇਹਨੂੰ। ਬਹੁਤ ਹੀ ਵਧੀਆ ਬਣਦੀਆਂ ਇਹ ਖਾ ਕੇ, ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਕਿਉਂਕਿ ਅੱਜ ਕੱਲ੍ਹ ਮੀਂਹ ਪੈਂਦਾ ਜੀ, ਮੀਂਹ ਪੈਂਦੇ ਦੇ ਵਿੱਚ ਤਾਂ ਫਿਰ ਜੀਅ ਕਰਦਾ ਹੀ ਹੈ ਜੀ। ਬਾਕੀ ਸਾਉਣ ਦੇ ਵਿੱਚ ਤਾਂ ਆਪਾਂ ਆਮ ਹੀ ਸੁਣਿਆ ਗਾ ਵੀ ਪੁਰਾਣੇ ਬਜ਼ੁਰਗਾਂ ਤੋਂ ਵੀ ਤੇਲ ਸਾੜਨਾ ਚੰਗਾ ਹੁੰਦਾ ਸਰ੍ਹੋਂ ਦਾ। ਨਾਲੇ ਆਪਾਂ ਖਾਣ ਨੂੰ ਬਣਾ ਲੈਂਦੇ ਜੀ, ਨਾਲੇ ਆਪਣਾ ਇਹ ਮਨ ਦੀ ਭਾਵਨਾ ਪੂਰੀ ਹੋ ਜਾਂਦੀ ਹੈ। ਆਹ ਦੇਖੋ, ਆਹ ਦੇਖੋ ਕਲਰ ਬਹੁਤ ਸੋਹਣਾ ਆ ਰਿਹਾ, ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਕਲਰ ਤਾਂ ਤੁਸੀਂ ਦੇਖ ਹੀ ਰਹੇ ਹੋ, ਵੇਖੋ ਕਿੰਨਾ ਸੋਹਣਾ ਆ ਰਿਹਾ। ਆਹ ਦੇਖੋ ਜੀ, ਕਲਰ ਬਹੁਤ ਸੋਹਣਾ ਬਣ ਗਿਆ। ਹੁਣ ਆਪਣੀਆਂ ਤਿਆਰ ਆ, ਵਧੀਆ ਪੱਕ ਗਈਆਂ ਇਹ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਇਸ ਤਰ੍ਹਾਂ ਹਿਲਾ ਕੇ, ਤੇਲ ਜਿਹਾ ਝਾੜ ਕੇ। ਹੁਣ ਤੁਹਾਨੂੰ ਇੱਕ ਪੂਰ ਹੋਰ ਪਾ ਕੇ ਦਿਖਾਉਂਦੇ ਆਪਾਂ।
ਹਾਂਜੀ, ਹੁਣ ਆਪਾਂ ਤੁਹਾਨੂੰ ਸਾਰੀਆਂ ਤਿਆਰ ਕਰਕੇ ਬਾਅਦ ਵਿੱਚ ਵਿਖਾਉਂਦੇ ਹਾਂ। ਹਾਂਜੀ, ਮੱਠੀਆਂ ਆਪਣੀਆਂ ਤਿਆਰ ਆ ਬਿਲਕੁਲ। ਤੇ ਹੁਣ ਮਨਜੋਤ ਤੇ ਉਹਦੀ ਦਾਦੀ ਦੱਸਣਗੇ ਖਾ ਕੇ, ਆਪਾਂ ਉਹਨਾਂ ਨੂੰ ਦਿਖਾਉਂਦੇ ਆ ਸਵਾਦ ਕਿਵੇਂ ਦਾ ਬਣਿਆ।
ਬਹੁਤ ਸਵਾਦ ਬਣੀਆਂ। ਸਾਡੀ ਵੀਡੀਓ ਨੂੰ ਵੇਖੋ ਤੇ ਬਣਾਓ ਤੇ ਤੁਹਾਨੂੰ ਪਤਾ ਲੱਗੇ ਵਧੀਆ ਚੀਜ਼ ਹੈ।